ਹਾਂਜੀ ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਆਪਾਂ CR 212 ਦੀ ਪਨੀਰੀ ਬੀਜੀ ਸੀਗੀ, ਜੋ ਕਿ ਬਹੁਤ ਘੱਟ ਜਰਮੀਨੇਸ਼ਨ ਹੋਈ ਹੈ ਜਿਸ ਦੀ, ਦੇਖ ਸਕਦੇ ਹੋ ਬਹੁਤ ਬਿਰਲੀ ਹੈ। ਇਸ ਵਾਰ ਜਿਹੜਾ ਬੀਜ ਹੈ ਉਹ ਜਿਹੜਾ ਜਰਮੀਨੇਸ਼ਨ ਹੈ ਬਹੁਤ ਘੱਟ ਹੈ ਬੀਜ ਦੀ। ਸੋ ਫੱਕ ਦੀ ਜਿਹੜੀ ਬਹੁਤ ਜ਼ਿਆਦਾ ਪਨੀਰੀ ਦੀ ਪ੍ਰੋਬਲਮ ਆ ਰਹੀ ਹੈ। ਇੱਧਰ ਵੀ ਇਹ 212 ਦੀ ਹੈ, ਇਹ ਵੀ ਬਹੁਤ ਜ਼ਿਆਦਾ ਬਿਰਲੀ ਰਹਿ ਗਈ ਹੈ। ਇਹਦੀ ਜਰਮੀਨੇਸ਼ਨ ਵੀ ਬਹੁਤ ਘੱਟ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬੀਜ ਆ ਜਿਹੜਾ ਹਲੇ ਵੀ ਥੱਲੇ ਪਿਆ ਗਾ, ਬਹੁਤ ਜਰਮੀਨੇਸ਼ਨ ਨਹੀਂ ਹੋਈ ਜਿਹੜੇ ਦੀ, ਦੇਖ ਸਕਦੇ ਹੋ। ਇਹ CR 212 ਗਾ। ਸੋ ਅੱਜ ਆਪਾਂ ਦੁਬਾਰਾ ਫੇਰ PR 131 ਦੀ ਪਨੀਰੀ ਲਾਉਣ ਲੱਗੇ ਆਂਗੇ। ਬੀਜ ਅੱਜ ਆਪਾਂ ਬੀਜਣ ਲੱਗੇ ਹਾਂ ਦੁਬਾਰਾ। CR 212 ਦੀ ਆਪਾਂ ਜਿਹੜਾ ਬੀਜ ਆ ਉਹਨੂੰ ਆਪਾਂ ਭਿਉਂ ਕੇ, ਢੰਗੂਰ ਮਰਵਾ ਕੇ ਉਸ ਤੋਂ ਬਾਅਦ ਖੇਤ ਦੇ ਵਿੱਚ ਖਿਲਾਰਿਆ ਸੀਗਾ ਕਿਆਰੀ 'ਚ। ਤੇ PR ਜਿਹੜਾ 131 ਹੈ, ਇਹ ਆਪਾਂ ਸੁੱਕੀ ਬੀਜਣ ਲੱਗੇ ਹਾਂ ਬਗੈਰ ਭਿਉਂਤੇ ਹੋਏ। ਦੇਖਦੇ ਹਾਂ ਇਹਦਾ ਕੀ ਰਿਜ਼ਲਟ ਮਿਲਦਾ। ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਬੀਜ ਆ ਜਿਹੜਾ ਥੋੜ੍ਹਾ ਜਿਹਾ ਪਾਣੀ ਦੇ ਅੱਗੇ ਤੁਰ ਪੈਂਦਾ ਹੈਗਾ, ਪਰ ਜ਼ਿਆਦਾ ਬੀਜ ਨਹੀਂ ਤੁਰਿਆ ਹੈਗਾ, ਥੋੜ੍ਹਾ ਬਹੁਤ ਹੈ ਜਿਹੜਾ ਹਲਕਾ ਬੀਜ ਆ ਉਹ ਉੱਪਰ ਆਉਂਦਾ ਹੈਗਾ ਜ਼ਰੂਰ। ਸੋ ਆਪਾਂ ਬੀਜ ਰੱਖ ਲਿਆ ਕਾਫੀ, ਆਪਾਂ ਜਿਹੜਾ ਪਾਣੀ ਲੱਗਣ ਤੋਂ ਬਾਅਦ ਕਿਆਰੀ 'ਚ ਜਿਹੜਾ ਅੱਗੇ ਸੁੱਟ ਦਿਆਂਗੇ ਇਸ ਨੂੰ। ਸੋ ਦੇਖਦੇ ਹਾਂ ਇਸ ਦਾ ਕੀ ਰਿਜ਼ਲਟ ਮਿਲਦਾ। ਇਹ ਜਿਹੜੀ ਪਨੀਰੀ ਆ ਆਪਣੀ ਇਹ ਵਾਲੀ ਕਿਆਰੀ ਦੀ, ਇਹ ਹਾਈਬ੍ਰਿਡ ਹੈ 28P67। ਇਹਦੀ ਜਰਮੀਨੇਸ਼ਨ ਵੀ ਕੁੱਲ ਮਿਲਾ ਕੇ ਠੀਕ ਹੈ। ਥੋੜ੍ਹੇ ਦਿਨ ਹੋਏ ਆ ਹਲੇ, ਢੰਗੂਰ ਮਾਰ ਰਹੀ ਹੈ। ਸੋ ਗਰਮੀ ਜ਼ਿਆਦਾ ਹੋਣ ਕਰਕੇ ਕਿਸਾਨ ਭਰਾਵੋ ਐਤਕੀ ਜਿਹੜੀ ਬਹੁਤ ਜ਼ਿਆਦਾ ਦਿੱਕਤ ਆਈ ਹੈ ਪਨੀਰੀਆਂ ਦੀ। ਸੋ ਆਪਾਂ ਜਿਹੜਾ ਖੇਤ ਹੈ ਜਿਹੜਾ ਆਪਣਾ ਕਰਾਹ ਲਵਾਇਆ ਹੋਇਆ ਸੀਗਾ ਚਾਰ ਚੁਫੇਰੇ, ਆਪਾਂ ਪਾਣੀ ਨਾਲ ਭਰਤਾ ਗਾ, ਤਾਂ ਕਿ ਜਿਹੜੀ ਹਵਾ ਜਿਹੜੀ ਜ਼ਿਆਦਾ ਗਰਮ ਨਾ ਆਵੇ, ਪਨੀਰੀ ਨਾ ਮੱਚੇ ਉੱਪਰੋਂ। ਕੋਈ ਜ਼ਿਆਦਾ ਗਰਮ ਹਵਾ ਨਾਲ ਆਉਣ ਨਾਲ ਵੀ ਜਿਹੜੀ ਪਨੀਰੀ ਦੇ ਪੱਤੇ ਆ ਉੱਪਰੋਂ ਮੱਚਣੇ ਸ਼ੁਰੂ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਆ ਉੱਪਰੋਂ ਪੱਤੇ ਆ ਜਿਹੜੇ, ਕਰੁੰਬਲਾਂ ਜਿਹੜੀ ਆ ਜਾਂ ਨਵੀਂ ਫੋਟ ਹੈਗੀ ਉਹ ਸੜਨੀ ਸ਼ੁਰੂ ਹੋ ਗਈ ਹੈ। ਸੋ ਸੰਭਾਲ ਹੈ ਜਿਹੜੀ ਪਨੀਰੀ ਦੀ ਬਹੁਤ ਜ਼ਰੂਰੀ ਹੈ ਇਸ ਸਮੇਂ ਦੇ ਵਿੱਚ। ਪਾਣੀ ਹੈ ਹਲਕਾ ਦਿੰਦੇ ਆ ਤੇ ਹਰ ਰੋਜ਼ ਪਾਣੀ ਲਾਈਦਾ, ਸ਼ਾਮ ਨੂੰ ਹਲਕਾ ਲਾਈਦਾ ਤਾਂ ਕਿ ਜਿਹੜਾ ਸੁਬਾਹ ਤੱਕ ਆ ਪਾਣੀ ਉਹ ਸੁੱਕ ਜੇ।
ਸੋ ਦੇਖਦੇ ਹਾਂ ਇਸ ਵਾਰ ਆਹ ਜਿਹੜੀ ਬਗੈਰ ਬੀਜ ਭਿਉਂਤਿਆਂ ਸੁੱਕੀ ਪਨੀਰੀ ਆਪਾਂ ਬੀਜ ਰਹੇ ਹਾਂ, ਬੀਜ ਬੀਜ ਰਹੇ ਹਾਂ। ਤਾਂ ਦੇਖਦੇ ਹਾਂ ਇਸ ਦਾ ਕੀ ਰਿਜ਼ਲਟ ਮਿਲਦਾ, ਕਿੰਨੇ ਦਿਨਾਂ ਦੇ ਵਿੱਚ ਇਹ ਢੰਗੂਰ ਮਾਰਦਾ ਹੈਗਾ। ਸੋ ਜੇ ਕਿਸੇ ਹੋਰ ਵੀ ਕਿਸਾਨ ਭਰਾ ਨੇ ਇਸ ਤਰ੍ਹਾਂ ਸੁੱਕਾ ਬੀਜ ਬੀਜਿਆ ਹੈਗਾ ਤਾਂ ਜ਼ਰੂਰ ਦੱਸਿਓ, ਬਗੈਰ ਭਿਉਂਤੇ ਹੋਏ ਪਨੀਰੀ ਜਿਨ੍ਹਾਂ ਨੇ ਬੀਜ ਪਨੀਰੀ ਵਾਸਤੇ ਖਿਲਾਰਿਆ ਹੈਗਾ, ਜ਼ਰੂਰ ਦੱਸਿਓ ਕੀ ਰਿਜ਼ਲਟ ਹੈ, ਕਿੰਨੇ ਦਿਨਾਂ ਦੇ ਵਿੱਚ ਇਹ ਢੰਗੂਰ ਮਾਰੂਗਾ। ਤੇ ਸੋ ਦੇਖਦੇ ਹਾਂ ਆਪਾਂ ਕੀ ਰਿਜ਼ਲਟ ਮਿਲਦਾ ਇਸ ਦਾ, ਕਿੰਨੇ ਪਰਸੈਂਟ ਇਹ ਜਰਮੀਨੇਸ਼ਨ ਹੁੰਦਾ ਬੀਜ। ਯੂਨੀਵਰਸਿਟੀ ਦਾ ਬੀਜ ਹੈ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਲਿਆਂਦਾ, ਦੇਖ ਸਕਦੇ ਹੋ। PR 131 variety ਹੈ। ਸੋ ਠੀਕ ਹੈ ਕਿਸਾਨ ਭਰਾਵੋ, ਦੱਸਿਓ, ਆਪਣੇ ਤਜਰਬੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿੰਨਾ ਭਰਾਵਾਂ ਨੇ ਬਗੈਰ ਭਿਉਂਤੇ ਹੋਏ ਸੁੱਕੀ ਪਨੀਰੀ ਹੈ ਜਿਹੜੀ ਇਹ ਬੀਜ ਬੀਜਿਆ ਹੈਗਾ। ਸੋ ਜ਼ਰੂਰ ਦੱਸਿਓ ਤੇ ਕਿੰਨੇ ਦਿਨਾਂ ਦੇ ਵਿੱਚ ਇਹ ਫੋਟ ਕਰੂਗੀ, ਕਿੰਨੇ ਦਿਨਾਂ 'ਚ, ਕਿਉਂਕਿ ਆਪਣਾ ਐਕਸਪੀਰੀਅੰਸ ਨਹੀਂ ਹੈ ਇਹਦੇ ਵਿੱਚ, ਪਹਿਲੀ ਵਾਰੀ ਆਪਾਂ ਇਹ ਜਿਹੜਾ ਸੁੱਕਾ ਬੀਜ ਆਪਾਂ ਬੀਜ ਰਹੇ ਹਾਂ। ਸੋ ਬਹੁਤ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।